ਜਿਵੇਂ ਕਿ ਨਾਰਮਲ ਤੋਂ ਲਗਭਗ 2.3 ਡਿਗਰੀ ਸੈਲਟਿਕ ਡਿਗਰੀ ਉੱਪਰ ਹੈ ਸੋ ਅਸੀਂ ਦੇਖ ਸਕਦੇ ਹਾਂ ਕਿ ਦਿਨੋਂ ਰਾਤ ਦਾ ਟੈਂਪਰੇਚਰ ਇੱਕ ਤੋਂ 2 ਡਿਗਰੀ ਲਗਭਗ ਨਾਰਮਲ ਤੋਂ ਉੱਪਰ ਅਬਜ਼ਰਵ ਕੀਤਾ ਗਿਆ ਨੇ ਅਬ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਫਿਲਹਾਲ ਸਿਸਟਮ ਦੀ ਕੋਈ ਡਿਵੈਲਪਮੈਂਟ ਨਹੀਂ ਹੈ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੈਦਰ ਕੰਡੀਸ਼ਨਸ ਸਾਫ਼ ਔਰ ਖੁਸ਼ਕ ਰਹਿਣ ਦਾ ਅਨੁਮਾਨ ਹੈ ਮੈਮ ਜਦੋਂ ਗਰਮੀ ਮਹੀਨੇ ਦੀ ਸ਼ੁਰੂਆਤ ਵਿੱਚ ਉਦੋਂ ਬਾਰਿਸ਼ ਹੋ ਰਹੀ ਸੀ ਇਹਨਾਂ ਦੇ ਪਰੇ ਕਿ ਤੱਕ ਕਾਫੀ ਅੱਛਾ ਲੱਗਿਆ ਸੀ

ਮੰਮ ਕਿਸਾਨਾਂ ਨੂੰ ਕਿਸ ਤਰ੍ਹਾਂ ਦੀ ਸਲਾਹ ਹੈ ਕਿ ਕਿਉਂਕਿ ਵਾਢੀ ਦਾ ਸਮਾਂ ਚੱਲ ਰਿਹਾ ਹੈਗਾ ਤੇ ਉਹਨਾਂ ਨੂੰ ਕੀ ਅਸਲਾ ਹੈ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਸਾਫ਼ ਔਰ ਕੁਸ਼ਕ੍ਰੰ ਦਾ ਅਨੁਮਾਨ ਹੈ ਸੋ ਕ੍ਰੀਪ ਕ੍ਰੌਪਸ ਦੀ ਜਿਹੜੀ ਹਾਰਵੈਸਟਿੰਗ ਚੱਲ ਰਹੀ ਹੈ ਉਹਨਾਂ ਨੂੰ ਕੰਟੀਨਿਊ ਕਰ ਸਕਦੇ ਹਾਂ ਜੀ ਮਾਮ ਅ ਦਿਵਾਰੀ ਤੋਂ ਬਾਅਦ ਕਹਿੰਦੇ ਵੀ ਠੰਡ ਵੱਜਦੀ ਹੈ ਪਰ ਦੇਖਣ ਜਾਈਏ ਕਿ ਬਾਅਦ ਟੈਂਪਰੇਚਰ ਕਾਫੀ ਜਿਹੜਾ ਹਾਈ ਹੈ ਧੁੱਪ ਵੀ ਚੰਗੀ ਨਿਕਲਦੀ ਹੈ ਸੋ ਕਿਸ ਤਰ੍ਹਾਂ ਦੇ ਦਾਫਤਾਂ ਚੱਲ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਚ ਮੌਸਮ ਕਿਹੋ ਜਿਹਾ ਰਹੇਗਾ जी अभी जे पिछले दिन तो टैंपरेचर कंडीशन देखिए तो थर्ट वन थर्टी टू डिग्री देराउंड डे दे टाइम टेंपरेचर चल रहा है अज का टाइम टैंपरेचर बत्ती डिग्री सेंटीग्रेड है और यह नॉर्मल तो लगभग एक पॉइंट तीन डिग्री सेंटीग्रेड उपर है और अज का मिनीम टैपरेचर सतारा डिग्री सेंटीग्रेड है जो कि नॉर्मल तो लगभग दो पॉइंट तीन डिग्री सेंटीग्रेड उपर है सो अभी देख सकते हैं कि दिन और रात का टैंपरेचर एक तो दो डिग्री लगभग नॉर्मल तो उपर ऑबजर्व किए गए हैं ਅੱਜ ਜਿਉਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਫਿਲਹਾਲ ਸਿਸਟਮ ਦੀ ਕੋਈ ਡਿਵੈਲਪਮੈਂਟ ਨਹੀਂ ਹੈ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੈਦਰ ਕੰਡੀਸ਼ਨਸ ਸਾਫ਼ ਔਰ ਖੁਸ਼ਕ ਰਹਿਣ ਦਾ ਅਨੁਮਾਨ ਹੈ ਮੈਮ ਜਦੋਂ ਅਕਤੂਬਰ ਮਹੀਨੇ ਦੀ ਸ਼ੁਰੂਆਤ 'ਚ ਉਦੋਂ ਬਾਰਿਸ਼ ਹੋ ਰਹੀ ਸੀ ਇਹਨਾਂ ਦੇ ਪ੍ਰੈਪੇਰਿਚੇ ਕਾਫੀ ਅੱਠਾ ਲੱਗਿਆ ਸੀ ਸੋ ਆਉਣ ਵਾਲੇ ਦਿਨਾਂ 'ਚ ਲੱਗਦਾ ਵੀ ਜਿਸ ਤਰ੍ਹਾਂ ਦਾ ਮੌਸਮ ਕਲੀਅਰ ਹੈ ਸੋ ਤਾਪਮਾਨ ਜਿਹੜਾ ਇਸੇ ਤਰ੍ਹਾਂ ਦਾ ਬਣਿਆ ਰਹੇਗਾ ਜਾਂ ਫਿਰ ਲੱਗਦਾ ਵੀ ਟਾਈਮ ਦੇ ਮੁਤਾਬਕ ਥੋੜਾ ਜਿਹਾ ਹੋ ਠਾ ਜਾਊਗਾ जी इस बार अक्टूबर के फस्ट वीक के बारिश काफ़ी ऑबजर्व की गई सी क्योंकि अक्टूबर महीने की नॉर्मल बारिश दस पॉइंट चार मिलीमीटर है और इस बार पहले हफ्ते ही बवंजा पॉइंट चार मिलीमीटर बारिश रिकॉर्ड की गई सी और डे टाइम टैंपरेचर भी गिरावट दर्ज की गई सी पर हूँ पिछले काफ़ी दिनों तो जो टैंपरेचर कंडीशन नीयर नॉर्मल चल रही हैं ਉਨਾਂ ਦੀ ਅਸਰਾਂ ਜੀ ਅਨਵਾਰੇ ਦਿਨਾਂ ਦੇ ਵਿੱਚ ਮੌਸਮ ਸਾਫ਼ ਔਰ ਕੁਸ਼ਕ੍ਰੰ ਦਾ ਅਨੁਮਾਨ ਹੈ ਸੋ ਕ੍ਰੀਫ ਕ੍ਰੌਪਸ ਦੀ चल रही है, उन्होंने ਹੈ ਉਹਨਾਂ ਨੂੰ ਕੰਟੀਨਿਊ ਕਰ ਸਕਦੇ ਆ ਜੀ ਮੈਮ ਅ ਦਿਵਾਰੀ ਤੋਂ ਬਾਅਦ ਕਨੇ ਵੀ ਠੰਡ ਵੱਜ ਜਾਂਦੀ ਹੈ ਪਰ ਦੇਖਣ ਜਾਇ ਹੈ ਕਿ ਬਾਅਦ ਟੈਂਪਰੇਚਰ ਕਾਫੀ ਜਿਹੜਾ ਹਾਈ ਹੈ ਤੋਂ आज का डेटाइम टैंपरेचर बत्ती डिग्री सेंटीग्रेड है और यह नॉर्मल तो लगभग एक पॉइंट तीन डिग्री सेंटीग्रेड उपर है और अज का मिनिमम टैंपरेचर सतारा डिग्री सेंटीग्रेड है जो कि नॉर्मल तो लगभग दो पॉइंट तीन डिग्री सेंटीग्रेड उपर है सो अभी देख सकते हैं कि दिन और रात का टैंपरेचर एक तो दो डिग्री लगभग नॉर्मल तो उपर ऑबजर्व किए गए हैं और जो अस आने वाले दिन के वैदर की गल करिए फिलहाल सिस्टम की कोई डिवेलपमेंट नहीं है ਸੋ ਅਨੁਮਾਨ ਹੈ ਦਿਨਾਂ ਦੇ ਵਿੱਚ ਵੈਦਰ ਕੰਡੀਸ਼ਨਸ ਸਾਫ਼ ਔਰ ਖੁਸ਼ਕ ਰਹਿਣ ਦਾ ਅਨੁਮਾਨ ਹੈ ਮੈਮ ਜਦੋਂ ਅਕਤੂਬਰ ਮਹੀਨੇ ਦੀ ਸ਼ੁਰੂਆਤ 'ਚ ਉਦੋਂ ਬਾਰਿਸ਼ ਹੋਈ ਸੀ ਇਹਨਾਂ ਦੇ ਰਿਪੋਰਟੇ ਕਾਫੀ ਅੱਛਾ ਲੱਗ ਰਹੀ ਸੀ ਸੋ ਅਲਵਾੜੇ ਦਿਨਾਂ 'ਚ ਲੱਗਦਾ ਵੀ ਜਿਸ ਤਰ੍ਹਾਂ ਦਾ ਮੌਸਮ ਕਲੀਅਰ ਹੈ ਸੋ ਤਾਪਮਨ ਜਿਹੜਾ ਇਸ ਤਰ੍ਹਾਂ ਦਾ ਆਪਣਾ ਰਹੇਗਾ ਜਾਂ ਫਿਰ ਲੱਗਦਾ ਵੀ ਟਾਈਮ ਦੇ ਮੁਤਾਬਕ ਥੋੜਾ ਜਿਹਾ ਹੋ ਘੇਟਾ ਜਾਊਗਾ ਜੀ ਇਸ ਵਾਰੀ ਅਕਤੂਬਰ ਦੇ ਫਰਸਟ ਵੀਕ ਦੇ ਵਿੱਚ ਬਾਰਿਸ਼ ਕਾਫੀ ਅਬਜ਼ਰਵ ਕੀਤੀ ਗਈ ਸੀ ਕਿਉਂਕਿ ਅਕਤੂਬਰ ਮਹੀਨੇ ਦੀ ਨਾਰਮਲ ਬਾਰਿਸ਼ 10.4 ਮਿਲੀਮੀਟਰ ਔਰ ਇਸ ਵਾਰੀ ਪਹਿਲੇ ਹਫਤੇ ਵਿੱਚ ਹੀ 52.4 ਮਿਲੀਮੀਟਰ بارش ਰਿਕਾਰਡ ਕੀਤੀ ਗਈ ਸੀ ਔਰ ਉਹਦੇ ਨਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਦਰਜ ਕੀਤੀ ਗਈ ਸੀ ਪਰ ਹੁਣ ਪਿਛਲੇ ਕਾਫੀ ਦਿਨਾਂ ਤੋਂ ਜਿਹੜੀਆਂ ਟੈਂਪਰੇਚਰ ਕੰਡੀਸ਼ਨਸ ਨੇਅਰ ਨਾਰਮਲ ਚੱਲ ਰਹੀਆਂ ਨੇ ਮੈਮ ਕਿਸਾਨਾਂ ਨੂੰ ਕਿਸ ਤਰ੍ਹਾਂ ਮਿਸਲਾ ਹੈ ਕਿ ਕਿ ਪੀਵਾੜੀ ਦਾ ਸਮਾਂ ਚੱਲ ਰਿਹਾ ਹੈਗਾ ਤੇ ਉਹਨਾਂ ਨੂੰ ਕੀ ਅਸਰ ਆਇਆ ਹੈ ਹਾਂਜੀ ਆਨਵਰੇ ਦਿਨਾਂ ਦੇ ਵਿੱਚ ਮੌਸਮ ਸਾਫ਼ ਔਰ ਕੁਸ਼ਕ੍ਰੰਗ ਦਾ ਅਨੁਮਾਨ ਹੈ ਸੋ ਕ੍ਰੀਫ ਕ੍ਰੌਪਸ ਦੀ ਜਿਹੜੀ ਹਾਰਵੈਸਟਿੰਗ ਚੱਲ ਰਹੀ ਹੈ ਉਹਨਾਂ ਨੂੰ ਕੰਟੀਨਿਊ ਕਰ ਸਕਦੇ ਆ ਅਜੀ ਮੈਮ ਦਿਵਾਰੀ ਤੋਂ ਬਾਅਦ

ਜਿਹੜਾ ਕਿ ਨਾਰਮਲ ਤੋਂ ਲਗਭਗ 2.3 ਡਿਗਰੀ ਸੈਲਟਿਕ ਡਿਗਰੀ ਉੱਪਰ ਹੈ ਸੋ ਤੁਸੀਂ ਦੇਖ ਸਕਦੇ ਹੋ ਕਿ ਦਿਨੋਂ ਰਾਤ ਦਾ ਟੈਂਪਰੇਚਰ ਇੱਕ ਤੋਂ ਦੋ ਡਿਗਰੀ ਲਗਭਗ ਨਾਰਮਲ ਤੋਂ ਉੱਪਰ ਅਬਜ਼ਰਵ ਕੀਤਾ ਗਿਆ ਨੇ ਅਬ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਫਿਲਹਾਲ ਸਿਸਟਮ ਦੀ ਕੋਈ ਡਿਵੈਲਪਮੈਂਟ ਨਹੀਂ ਹੈ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੈਦਰ ਕੰਡੀਸ਼ਨਸ ਸਾਫ਼ ਔਰ ਖੁਸ਼ਕ ਰਹਿਣ ਦਾ ਅਨੁਮਾਨ ਹੈ ਮੈਮ ਜਦੋਂ ਅਕਤੂਬਰ ਮਹੀਨੇ ਦੀ ਸ਼ੁਰੂਆਤ 'ਚ ਉਦੋਂ ਬਾਰਿਸ਼ ਹੋ ਰਹੀ ਸੀ ਇਹਨਾਂ ਦੇ ਪਰੇ ਕਿ ਤੱਕ ਲੱਗਿਆ ਸੀ

ਉਹਨਾਂ ਕਿਸਾਨਾਂ ਨੂੰ ਕਿਸ ਤਰ੍ਹਾਂ ਦੀ ਸਲਾਹ ਹੈ ਕਿ ਕਿਉਂਕਿ ਵਾਢੀ ਦਾ ਸਮਾਂ ਚੱਲ ਰਿਹਾ ਹੈਗਾ ਤੇ ਉਹਨਾਂ ਨੂੰ ਕੀ ਅਸਲਾ ਹੈ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਸਾਫ਼ ਔਰ ਕੁਸ਼ਕ੍ਰੰ ਦਾ ਅਨੁਮਾਨ ਹੈ ਸੋ ਕ੍ਰੀਪ ਕ੍ਰੌਪਸ ਦੀ ਜਿਹੜੀ ਹਾਰਵੈਸਟਿੰਗ ਚੱਲ ਰਹੀ ਹੈ ਉਹਨਾਂ ਨੂੰ ਕੰਟੀਨਿਊ ਕਰ ਸਕਦੇ ਹਨ ਅੱਜ ਵਲ ਅ ਦਿਵਾਰੀ ਤੋਂ ਬਾਅਦ ਕਹਿੰਦੇ ਵੀ ਠੰਡ ਵੱਜਦੀ ਹੈ ਪਰ ਦੇਖਣ ਜਾਈਏ ਕਿ ਬਾਅਦ ਟੈਂਪਰੇਚਰ ਕਾਫੀ ਜਿਆਦਾ ਹਾਈ ਹੈ ਧੁੱਪ ਵੀ ਚੰਗੀ ਨਿਕਲਦੀ ਹੈ ਸੋ ਕਿਸ ਤਰ੍ਹਾਂ ਦੇ ਦਾਫਤਾਂ ਚੱਲ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਚ ਮੌਸਮ ਕਿਹੋ ਜਿਹਾ ਰਹੇਗਾ जी अभी जे पिछले दिना तो टैंपरेचर कंडीशन देखिए तो थर्ट वन थर्टू डिग्री देराउंड डे टाइम टेंपरेचर चल रहा है अज का टाइम टेंपरेचर बत्ती डिग्री सेंटीग्रेड है और यह नॉर्मल तो लगभग एक पॉइंट तीन डिग्री सेंटीग्रेड उपर है और अज का मिनीम टैंपरेचर सतारा डिग्री सेंटीग्रेड है जो कि नॉर्मल तो लगभग दो पॉइंट तीन डिग्री सेंटीग्रेड उपर है सो अभी देख सकते दे हैं कि दिन और रात का टैंपरेचर एक तो दो डिग्री लगभग नॉर्मल तो उपर ऑबजर्व किए गए हैं ਅਰ ਜਿਸੀ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਫਿਲਹਾਲ ਸਿਸਟਮ ਦੀ ਕੋਈ ਡਿਵੈਲਪਮੈਂਟ ਨਹੀਂ ਹੈ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੈਦਰ ਕੰਡੀਸ਼ਨਸ ਸਾਫ਼ ਔਰ ਖੁਸ਼ਕ ਰਹਿਣ ਦਾ ਅਨੁਮਾਨ ਹੈ ਮੈਮ ਜਦੋਂ ਅਕਤੂਬਰ ਮਹੀਨੇ ਦੀ ਸ਼ੁਰੂਆਤ 'ਚ ਉਦੋਂ ਬਾਰਿਸ਼ ਹੋ ਰਹੀ ਸੀ ਇਹਨਾਂ ਤੇ ਪਰੇ ਕਿ ਤਾਪੀ ਕਿੱਥੇ ਲੱਗਿਆ ਸੀ ਸੋ ਆਉਣ ਵਾਲੇ ਦਿਨਾਂ 'ਚ ਲੱਗਦਾ ਵੀ ਜਿਸ ਤਰ੍ਹਾਂ ਦਾ ਮੌਸਮ ਕਲੀਅਰ ਹੈ ਸੋ ਤਾਪਮਾਨ ਜਿਹੜਾ ਇਸੇ ਤਰ੍ਹਾਂ ਦਾ ਬਣਿਆ ਰਹੇਗਾ ਜਾਂ ਫਿਰ ਲੱਗਦਾ ਵੀ ਟਾਈਮ ਦੇ ਮੁਤਾਬਕ ਥੋੜਾ ਜਿਹਾ ਹੋ ਹੇਠਾ ਜਾਊਗਾ ਤਾਪਮਾਨ

थी थी। थी। जी आने वाले दिन मौसम साफ और खुश रहने का अनुमान है सो ग्रीफ क्रॉप्स की जी हारवेस्टिंग चल रही है उन्होंने कंटिन्यू कर सकते हैं।